ਹਾਂਜੀ, ਅਕਸਰ ਹੀ ਉਸ ਬੇਅੰਤ ਦੀਆਂ ਬਾਤਾਂ ਪਾਉਂਦੇ ਆਪਾਂ ਬਹੁਤ ਸਾਰੇ ਜੀਵ ਜੰਤ ਸ਼ੇਅਰ ਕਰ ਚੁੱਕੇ ਹਾਂ ਤੇ ਆਪਾਂ ਇਦਾਂ ਦੇ ਵੀ ਜੀਵ ਜੰਤੂ ਸ਼ੇਅਰ ਕੀਤੇ ਆ ਜਿਹੜੇ ਉਹਨਾਂ ਦਾ ਜੇ ਕੋਈ ਅੰਗ ਵੱਢਿਆ ਜਾਵੇ ਤਾਂ ਉਹਨਾਂ ਨੂੰ ਪਰਮਾਤਮਾ ਨੇ ਤਾਕਤ ਦਿੱਤੀ ਆ ਕਿ ਉਹਨਾਂ ਦਾ ਅੰਗ ਦੁਬਾਰਾ ਜੁੜ ਜਾਂਦਾ ਜਾਂ ਦੁਬਾਰਾ ਨਵਾਂ ਵਿਕਸਿਤ ਹੋ ਜਾਂਦਾ। ਪਰ ਅੱਜ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਲੱਗੇ ਹਾਂ, ਇਹਦੇ ਬਾਰੇ ਸੁਣ ਕੇ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ। ਉਸ ਅਕਾਲ ਪੁਰਖ ਵਾਹਿਗੁਰੂ ਨੇ ਆ ਛੋਟੇ ਜਿਹੇ ਜੀਵ ਨੂੰ ਇੱਕ ਐਸੀ ਪਾਵਰ ਦਿੱਤੀ ਹੋਈ ਆ, ਤੁਹਾਡਾ ਸਿਰ ਚਕਰਾ ਜੂ ਇਹਨੂੰ ਦੇਖ ਕੇ। ਇਹਨੂੰ ਕਹਿੰਦੇ ਆ ਪਲਾਨੇਰੀਅਨ। ਇਹ ਜਿਹੜਾ ਛੋਟਾ ਜਿਹਾ ਸੁੰਡ ਵਰਗਾ ਜੀਵ ਤੁਹਾਨੂੰ ਦਿਸਦਾ, ਇਹਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਐਸੀ ਤਾਕਤ ਪਾਈ ਆ ਕਿ ਇਹਨੂੰ ਤੁਸੀਂ ਜਿੰਨੇ ਵੀ ਹਿੱਸਿਆਂ ਦੇ ਵਿੱਚ ਵੱਢੋਗੇ, ਇਹ ਓਨੇ ਹੀ ਹਿੱਸਿਆਂ ਦੇ ਵਿੱਚ ਜਿਉਂਦਾ ਹੋ ਜਾਂਦਾ। ਮਤਲਬ ਕਿ ਜੇ ਇੱਕ ਸੁੰਡ ਨੂੰ ਵੱਢ ਕੇ ਆਪਾਂ 10 ਹਿੱਸੇ ਕਰਤੇ ਤਾਂ ਉਹਦੇ 10 ਸੁੰਡ ਬਣ ਜਾਣੇ ਨੇ, ਉਹਨੇ ਮਰਨਾ ਨਹੀਂ ਹੈਗਾ। ਅੱਗੇ ਉਹ ਹਿੱਸੇ ਨੇ ਆਪਣੇ ਆਪ ਦੇ ਵਿੱਚ ਇੱਕ ਜ਼ਿੰਦਗੀ ਜਿਉਣੀ ਸ਼ੁਰੂ ਕਰ ਦੇਣੀ ਆ। ਤੇ ਸਭ ਤੋਂ ਵੱਡੀ ਗੱਲ ਆ ਕਿ ਇਸ ਜੀਵ ਦੇ ਅੰਦਰ ਦਿਮਾਗ ਤੇ ਨਰਵਸ ਸਿਸਟਮ ਨਹੀਂ ਹੈਗਾ। ਦੇਖੋ ਤੁਸੀਂ ਉਸ ਪਰਮਾਤਮਾ ਦੀਆਂ ਖੇਡਾਂ, ਉਹ ਜੋ ਚਾਹੇ ਕਰ ਸਕਦਾ ਤੇ ਜੋ ਚਾਹੇ ਕਰਵਾ ਸਕਦਾ। ਦੇਖੋ ਤੁਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਕਿ ਇੱਕ ਛੋਟੇ ਜਿਹੇ ਜੀਵ ਨੂੰ ਐਸੀ ਤਾਕਤ ਦਿੱਤੀ ਆ ਕਿ ਉਹ ਜਿੰਨੀ ਵਾਰੀ ਵੀ ਕੱਟਿਆ ਜਾਊਗਾ, ਓਨੀ ਵਾਰੀ ਉਹਦਾ ਨਵਾਂ ਜਨਮ ਹੋ ਜੂ, ਓਨੇ ਹਿੱਸਿਆਂ ਦੇ ਵਿੱਚ ਉਹ ਇੱਕ ਅਲੱਗ ਜ਼ਿੰਦਗੀ ਜਿਉਣੀ ਸ਼ੁਰੂ ਕਰ ਦੂ। ਇਹ ਪਾਵਰ ਸਿਰਫ ਤੇ ਸਿਰਫ ਉਸ ਅਕਾਲ ਦੇ ਕੋਲੇ ਆ। ਤੇ ਜੇ ਉਹ ਇੱਕ ਛੋਟੇ ਜਿਹੇ ਜੀਵ ਦੇ ਵਿੱਚ ਐਦਾਂ ਦਾ ਗੁਣ ਪਾ ਸਕਦਾ ਜਾਂ ਐਦਾਂ ਦੀ ਤਾਕਤ ਦੇ ਸਕਦਾ ਇੱਕ ਛੋਟੇ ਜਿਹੇ ਜੀਵ ਨੂੰ, ਅਕਸਰ ਹੀ ਮੈਂ ਤੁਹਾਨੂੰ ਕਹਿਣਾ ਹੁੰਦਾ, ਉਹਦਾ ਨਾਂ ਲੈਣਾ ਸ਼ੁਰੂ ਕਰੋ ਤੇ ਤੁਸੀਂ ਸੋਚ ਨਹੀਂ ਸਕਦੇ ਤੁਹਾਡੇ ਨਾਲ ਕਿੱਦਾਂ ਕਿੱਦਾਂ ਦੇ ਚਮਤਕਾਰ ਹੋ ਸਕਦੇ ਆ। ਧੰਨਵਾਦ।